ਕਹਿਣੇ ਪੈ ਰਹੇ ਨੇ, ਮਾਫੀ ਮੰਗਣਾ, ਪਰ ਮੈਨੂੰ ਕਲੀਅਰ ਕਰਨਾ ਪੈਣਾ, ਸਪਸ਼ਟੀਕਰਨ ਦੇਣਾ ਪੈਣਾ, ਮੈਂ ਕਰਾਂ ਕੀ? ਉਹ ਮੀਡੀਏ ਵਾਲੇ ਨਾਲ ਮੈਂ ਗੱਲ ਕੀਤੀ, ਮੈਨੂੰ ਕਹਿੰਦਾ ਤੁਹਾਡੇ ਜੀਵਨ ਤੇ ਉਂਗਲ ਕਰਦਾ ਹੈ। ਮੈਨੂੰ ਹੋਰ ਪੱਤਰਕਾਰਾਂ ਦੇ ਫੋਨ ਆਏ ਤੇ ਸ਼ਬਦ ਵੇਖੋ ਕੀ ਵਰਤੇ। ਪੱਤਰਕਾਰ ਕਹਿੰਦੇ ਨੇ ਤੁਹਾਡੇ ਤੇ ਚੋਲੇ ਦੀਆਂ ਉਹਨੇ ਲੀਰਾਂ ਲੀਰਾਂ ਕਰ ਦਿੱਤੀਆਂ ਨੇ, ਤੁਹਾਡਾ ਸਭ ਪਤਾ ਲੱਗ ਗਿਆ ਤੁਸੀਂ ਕਿੰਨੇ ਪਾਣੀ 'ਚ। ਉਹਨਾਂ ਦੇ ਸ਼ਬਦ ਮੈਨੂੰ ਬੋਲੇ, ਸਭ ਪਤਾ ਲੱਗ ਗਿਆ ਤੁਸੀਂ ਏਡੀਆਂ ਏਡੀਆਂ ਗੱਲਾਂ ਕਰਦੇ ਹੋ, ਆ ਤੁਹਾਡਾ ਪਤਾ ਲੱਗ ਗਿਆ। ਮੈਂ ਕਿਹਾ ਭਰਾਵਾ ਮੇਰੀ ਗੱਲ ਸੁਣ ਲੈ ਚੰਗੀ ਤਰ੍ਹਾਂ, ਇਹ ਮੈਂ ਇੱਕ ਵਾਰੀ ਅੱਜ ਤੋਂ 10 ਸਾਲ ਪਹਿਲਾਂ ਸਟੇਜ ਤੇ ਸੰਗਰਾਂਦ ਗੱਲ ਕਹੀ ਹੈ, ਪਰ ਅੱਜ ਮੈਂ ਕਹਿੰਦਾ ਤੇਰੇ ਸਾਹਮਣੇ ਐਦਾਂ ਦੀਆਂ ਗੱਲਾਂ ਆਪੇ ਹੀ ਸਟੇਜ ਤੇ ਬਹਿ ਕੇ ਬੋਲੀ ਜਾਓ ਤੇ ਚੰਗਾ ਨਹੀਂ ਲੱਗਦਾ, ਪਰ ਪੁੱਛਤੇ ਹੋ ਤਾਂ ਸੁਣੋ। ਮੈਂ ਕਿਹਾ ਕਰੈਕਟਰ ਦੀ ਗੱਲ ਕਰਨਾ ਹੈ ਨਾ, ਸਾਰਾ ਮੀਡੀਆ ਇਕੱਠਾ ਹੋ ਜਾਓ, ਕੈਨੇਡਾ ਦਾ, ਅਮਰੀਕਾ ਦਾ, ਸਾਰੇ ਚੈਨਲ ਇਕੱਠੇ ਹੋ ਜਾਓ, ਕੈਮਰੇ ਫਿੱਟ ਕਰ ਲਓ। ਡਾਕਟਰੀ ਮੈਂ ਪਤਾ ਕਰਵਾਇਆ ਹੈ, ਤਿੰਨ ਚਾਰ ਤਰ੍ਹਾਂ ਦੇ ਟੈਸਟ ਆਉਂਦੇ ਨੇ, ਤਿੰਨ ਚਾਰ ਤਰ੍ਹਾਂ ਦੇ ਬੰਦੇ ਦੇ ਟੈਸਟ ਹੋ ਸਕਦੇ ਨੇ, ਬੀਬੀਆਂ ਦੇ ਟੈਸਟ ਹੁੰਦੇ ਨੇ, ਬੰਦਿਆਂ ਦੇ ਟੈਸਟ ਹੁੰਦੇ ਨੇ। ਮੈਂ ਉੱਥੇ ਉਹਨੂੰ ਇਹ ਗੱਲ ਕਹੀ ਹੈ ਕਿ ਮੈਂ 7 ਜਨਵਰੀ ਨੂੰ 29 ਸਾਲਾਂ ਦਾ ਹੋ ਜਾਣਾ, 7 ਜਨਵਰੀ ਨੂੰ 29 ਸਾਲਾਂ ਦਾ ਹੋ ਜਾਣਾ ਹੈ। ਮੀਡੀਏ ਦੇ ਸਾਹਮਣੇ ਮੈਂ ਆਪਣੇ ਆਪ ਨੂੰ ਡਾਕਟਰਾਂ ਦੇ ਟੈਸਟਾਂ ਚੋਂ ਲੰਘਾਵਾਂਗਾ, ਜਿਹੜੀ ਮਰਜ਼ੀ ਮਸ਼ੀਨ ਚੋਂ ਮੈਨੂੰ ਲੰਘਾ ਲਿਓ। ਅੱਜ ਰਾਤ ਨੂੰ ਕਹੋਗੇ ਮੈਂ ਟਿਕਟ ਲੈ ਕੇ ਆਵਾਂਗਾ ਕੈਨੇਡਾ, ਅੱਜ ਰਾਤ ਨੂੰ ਕਹੋ ਮੈਂ ਅਮਰੀਕਾ ਪਹੁੰਚ ਜਾਵਾਂਗਾ ਤੁਹਾਡੇ ਕੋਲ, ਜਿੱਥੇ ਇਕੱਠੇ ਹੋਣਾ ਹੈ ਤੁਸੀਂ ਇਕੱਠੇ ਹੋ ਜਾਓ, ਮੈਂ ਤੁਹਾਡੇ ਤੋਂ ਭੱਜਦਾ ਨਹੀਂ। ਤੇ ਮੈਨੂੰ ਜਿਹੜੀ ਮਰਜ਼ੀ ਮਸ਼ੀਨ ਚੋਂ ਲੰਘਾ ਲਓ, ਜੇ ਮੈਂ ਵਿਹੰਗਮ ਨਾ ਹੋਇਆ, ਇਹ ਤੇ ਮਸ਼ੀਨਾਂ ਬੋਲਣਗੀਆਂ, ਇਹ ਤੇ ਡਾਕਟਰ ਬੋਲਣਗੇ। ਜੇ ਮੇਰਾ ਜਤ ਸਤ ਕਾਇਮ ਨਾ ਹੋਇਆ, ਮੇਰੇ ਜੀਵਨ ਵਿੱਚ ਕਰੈਕਟਰ ਵਿੱਚ ਕਮੀ ਹੋਈ, ਇਹ ਮੇਰਾ ਸਰੀਰ ਦੱਸੇਗਾ, ਕੋਈ ਮਸ਼ੀਨ ਦੱਸ ਦੇਗੀ। ਤੇ ਮੈਂ ਇਹਨੂੰ ਇੱਥੋਂ ਤੱਕ ਵੀ ਕਹਿ ਦਿੱਤਾ ਸੀ, ਉੱਥੇ ਹੀ ਖੜਾ ਕੇ ਗੋਲੀ ਮਾਰ ਦਿਓ, ਮੈਨੂੰ ਮੁੜਨ ਨਾ ਦਿਓ ਵਾਪਸ, ਉੱਥੇ ਹੀ ਕਿਸੇ ਝੀਲ ਝੂਲ 'ਚ ਸੁੱਟ ਦਿਓ। ਉੱਥੇ ਹੀ ਜੇ ਮੈਂ ਆਪਣੇ ਜੀਵਨ ਵਿੱਚ ਮਾੜੀ ਜਿਹੀ ਵੀ ਭੁੱਲ ਕੀਤੀ ਹੋਈ, ਅੱਜ ਤੱਕ ਤੁਸੀਂ ਇੰਨੀ ਸੰਗਤ ਇੱਥੇ ਆਉਂਦੇ ਹੋ, ਇੱਥੇ ਆਉਂਦੇ ਹੋ, ਮੈਨੂੰ ਕੋਈ ਬੰਦਾ ਬਾਂਹ ਖੜੀ ਕਰਕੇ ਦੱਸੇ ਮੈਂ ਕਦੇ ਕਦੇ ਕਿਸੇ ਕੱਲੀ ਬੀਬੀ ਨੂੰ ਮਿਲਿਆ? ਮੈਂ ਆਪਣੀ ਮਾਂ ਨੂੰ ਮਿਲਣਾ ਤੇ ਮੈਂ ਕਹਿੰਦਾ ਕਿ ਮੇਰੇ ਪਿਓ ਨੂੰ ਨਾਲ ਲੈ ਕੇ ਆਈਂ, ਮੈਂ ਕੱਲੀ ਨੂੰ ਨਹੀਂ ਮਿਲਣਾ। ਮਾਂ ਨੂੰ ਨਹੀਂ ਮਿਲਿਆ ਕੱਲਾ ਕਦੇ।
ਗੱਡੀ ਵਿੱਚ ਕੋਈ ਬੀਬੀ ਸਬੂਤ ਕਰੇ ਅੱਜ ਤੱਕ ਮੇਰੀ ਗੱਡੀ 'ਚ ਕੋਈ ਬੀਬੀ ਬੈਠੀ ਹੋਵੇ, ਕੱਲਾ ਕਦੇ ਕਿਸੇ ਬੀਬੀ ਨੂੰ ਮਿਲਿਆ ਹੋਵਾਂ, ਕਦੇ ਸਬੂਤ ਕਰਾਓ ਕਿਸੇ ਬੀਬੀ ਨੇ ਮੈਨੂੰ ਪ੍ਰਸ਼ਾਦਾ ਛਕਾਇਆ ਹੋਵੇ। 13 ਸਾਲਾਂ 'ਚ ਰੋਟੀ ਨਹੀਂ ਖਾਧੀ ਕਿਸੇ ਬੀਬੀ ਦੇ ਹੱਥੋਂ। ਇਹ ਨਹੀਂ ਕਿ ਨਫ਼ਰਤ ਕਰਦਾ, ਇਹਨਾਂ ਗੱਲਾਂ ਤੋਂ ਡਰਦਾ ਵੀ ਲੋਕ ਮਿੰਟ 'ਚ ਗੱਲ ਕਹਿਣ ਨੂੰ ਕਹਿ ਦਿੰਦੇ ਨੇ। ਮੇਰਾ ਸਿੰਘ ਪ੍ਰਸ਼ਾਦਾ ਛਕਾਉਂਦਾ ਹਮੇਸ਼ਾ, ਪਕਾਉਂਦੇ ਵੀ ਸਿੰਘ ਨੇ, ਛਕਾਉਂਦੇ ਵੀ ਸਿੰਘ ਨੇ। ਜੇ ਬਾਹਰ ਜਾਂਦੇ ਆ ਬਣਾਏਗਾ ਕੋਈ, ਪਰ ਇਹ ਨਹੀਂ ਕਿ ਕੱਲਾ ਕੱਲਾ ਪ੍ਰਸ਼ਾਦਾ ਬੀਬੀ ਲੈ ਕੇ ਆਏਗੀ, ਕਦੇ ਨਹੀਂ ਅੱਜ ਤੱਕ। ਸਿੰਘਾਂ ਦੇ ਹੱਥੋਂ ਹੀ ਪ੍ਰਸ਼ਾਦਾ ਛਕਿਆ ਹਮੇਸ਼ਾ। ਧਿਆਨ ਰੱਖਿਆ ਇਹਨਾਂ ਗੱਲਾਂ ਦਾ। ਮੈਨੂੰ ਪਤਾ ਸੀ ਵੀ ਇਦਾਂ ਦੀਆਂ ਗੱਲਾਂ, ਸਭ ਨਾਲੋਂ ਵੱਡੀ ਗੱਲ ਜੇ ਕੋਈ ਬੰਦਾ ਕਿਸੇ ਦੀ ਸੰਸਥਾ ਤੇ ਕਰਦਾ ਹੈ, ਕਰੈਕਟਰ ਤੇ ਦੋਸ਼ ਲਾ ਦਿਓ, ਬਰਬਾਦ ਹੋ ਜਾਂਦਾ ਸਾਰਾ ਕੁਝ। ਕਿਉਂਕਿ ਜੇ ਤੁਸੀਂ ਮੁਖੀ ਦੇ ਕਰੈਕਟਰ ਤੇ ਦੋਸ਼ ਲਾ ਦਿਓਗੇ, ਪਿੱਛੇ ਕੁਝ ਨਹੀਂ। ਮੈਨੂੰ ਦੱਸੋ, ਇਹ ਗੱਲ ਹੁਣ ਪ੍ਰਚਲਿਤ ਹੋਈ, 90% ਲੋਕ ਵਿਰੁੱਧ ਹੋ ਗਏ ਇੰਨੀ ਗੱਲ ਸੁਣ ਕੇ। ਬਾਹਰਲੇ ਕਈ, ਇਹਨਾਂ ਨੂੰ ਵੜਨ ਨਹੀਂ ਦੇਣਾ, ਇਹਨਾਂ ਦਾ ਵਿਰੋਧ ਕਰਾਂਗੇ, ਇਹਨਾਂ ਨੂੰ ਜੇਲ੍ਹ 'ਚ ਭੇਜਾਂਗੇ, ਇਹਨਾਂ ਨੂੰ ਅਕਾਲ ਤਖਤ ਤੇ ਪੇਸ਼ ਕਰੋ, ਇਦਾਂ ਦੇ ਸ਼ਬਦ ਉਹਨਾਂ ਨੇ ਬੋਲੇ। ਪਰ ਮੈਂ ਅੱਜ ਵੀ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਨਾ, ਸਾਰੀ ਸੰਗਤ ਦੇ ਚਰਨਾਂ 'ਚ, ਦੇਸ਼ ਵਿੱਚ ਵਿਦੇਸ਼ ਵਿੱਚ ਜਿੱਥੇ ਸੁਣਦੇ ਹੋ ਕਿ ਉਹ ਬੰਦੇ ਨੇ ਕਮਾਲ ਕੀਤੀ, ਹੱਦ ਕਰ ਦਿੱਤੀ। ਉਹ ਕਹਿੰਦਾ ਜੀ ਇਹ ਇਕੱਲੇ, ਅੱਜ ਤੱਕ ਮੈਨੂੰ ਕੱਲਿਆਂ ਜਾਂਦਿਆਂ ਦੱਸੋ ਕਿਸੇ ਨੇ ਵੇਖਿਆ ਕੱਲਾ ਅੱਜ ਤੱਕ ਕਦੇ? ਆ ਸੰਗਤ ਕਈ ਘਰਾਂ ਆਉਂਦੇ ਨੇ ਗੱਡੀ ਵਿੱਚ, ਬਾਬਾ ਜੀ ਸਾਡੀ ਨਵੀਂ ਗੱਡੀ ਲਿਆਂਦੀ, ਮਾੜਾ ਜਿਹਾ ਗੇੜਾ ਕੱਢ ਦਿਓ। ਮੈਂ ਗੱਡੀ ਵਿੱਚ ਬੈਠ ਕੇ ਇਦਾਂ ਮਾੜਾ ਜਿਹਾ ਚੱਕਰ ਕੱਟ ਕੇ ਤੇ ਫੇਰ ਉੱਥੇ ਹੀ ਖਿਲਾਰ ਦੇਣਾ, ਲੈ ਭਰਾਵਾ। ਅੱਜ ਤੱਕ ਕਦੇ, ਹਮੇਸ਼ਾ ਮੇਰਾ ਜਥਾ ਮੇਰੇ ਨਾਲ ਹੁੰਦਾ ਹੈ। ਤੇ ਮੇਰੀ ਸੁਣੋ, ਬੜਿਆਂ ਮਹਾਂਪੁਰਸ਼ਾਂ ਤੇ ਲੋਕ ਦੋਸ਼ ਲਾਉਂਦੇ ਨੇ ਤੇ ਲੋਕੀ ਫਿਰ ਸਵਾਲ ਵੀ ਕਰਦੇ ਨੇ, ਬਾਬਾ ਜੀ ਤੁਹਾਡੇ ਬਾਰੇ ਐਦਾਂ ਕਹਿੰਦੇ ਨੇ। ਮੈਨੂੰ ਪਤਾ ਨਹੀਂ ਮਹਾਂਪੁਰਖ ਜਵਾਬ ਦਿੰਦੇ ਨੇ, ਦੇਣ ਨਾ ਦੇਣ, ਇਹ ਉਹਨਾਂ ਦੀ ਮਰਜ਼ੀ ਹੈ, ਪਰ ਮੈਂ ਇਸ ਗੱਲ ਤੋਂ ਕਦੇ ਭੱਜਾਂਗਾ ਨਹੀਂ, ਮੈਂ ਜਵਾਬਦੇਹ ਹਾਂ ਸਦਾ। ਅੱਜ ਮੈਂ ਮੀਡੀਏ ਸਾਹਮਣੇ ਚੈਨਲਾਂ ਉੱਤੇ ਬੋਲ ਰਿਹਾ, ਇੱਥੇ ਵੀ ਹਜ਼ਾਰਾਂ ਸੰਗਤਾਂ ਨੇ ਅੱਜ ਬੈਠੀਆਂ, ਤੁਹਾਡੇ ਵਿੱਚ ਬੋਲ ਰਿਹਾ, ਤੇ ਮੈਂ ਤੁਹਾਨੂੰ ਬੇਨਤੀ ਕਰਾਂਗਾ ਇਸ ਵਿਸ਼ੇ ਤੇ ਵੀ, ਇਸ ਵਿਸ਼ੇ ਤੇ ਵੀ, ਤੇ ਕੱਲ ਨੂੰ ਕੋਈ ਵੀ ਹੋਰ ਇਦਾਂ ਦਾ ਸਵਾਲ ਬਿਨਾਂ ਸਬੂਤ ਤੋਂ ਖੜਾ ਕਰ ਦੇਗਾ ਤੇ ਮੈਂ ਉਹਦਾ ਜਵਾਬ ਜ਼ਰੂਰ ਤੁਹਾਡੇ ਵਿੱਚ ਦਿਆਂਗਾ ਸੰਗਤ ਵਿੱਚ। ਤੁਸੀਂ ਇੰਨਾ ਸਾਨੂੰ ਮਾਣ ਕਰਦੇ ਹੋ, ਕੋਈ ਭਰਾ ਕਹਿੰਦਾ ਹੈ, ਕੋਈ ਪੁੱਤਰ ਕਹਿੰਦਾ ਹੈ, ਕੋਈ ਬਾਬਾ ਜੀ ਕਹਿੰਦਾ ਹੈ, ਕੋਈ ਭਾਈ ਸਾਹਿਬ ਕਹਿੰਦਾ ਹੈ, ਕੋਈ ਕੁਛ, ਇੰਨਾ ਮਾਣ ਸਤਿਕਾਰ ਦਿੰਦੇ ਹੋ। ਮੈਂ ਦਾਗ ਨਹੀਂ ਲਵਾਵਾਂਗਾ, ਮੈਂ ਤੁਹਾਡੀਆਂ ਆਸਾਂ ਤੇ ਪਾਣੀ ਨਹੀਂ ਫਿਰਨ ਦਿਆਂਗਾ। ਮੇਰੀ ਕੋਸ਼ਿਸ਼ ਇਹ ਹੋਏਗੀ। ਇਹ ਬੜਾ ਵੱਡਾ ਇਲਜ਼ਾਮ ਹੈ ਜਿਹੜਾ ਝੂਠਾ ਹੀ ਆਪਣੇ ਕੋਲੋਂ ਪਲੰਦਾ ਬਣਾਤਾ ਹੈ। ਕੋਈ ਜਵਾਬ ਦੇਵੇ ਨਾ ਦੇਵੇ, ਪਰ ਅਸੀਂ ਸਦਾ ਇਸ ਗੱਲ ਦੇ ਜਵਾਬਦੇਹ ਹਾਂ ਅੱਜ ਮੈਂ ਸਾਰੀ ਸੰਗਤ ਵਿੱਚ ਇਹ ਗੱਲ ਸਪਸ਼ਟ ਕੀਤੀ ਹੈ ਵੀ ਉਹਨੇ ਜਿਹੜੇ ਜਿਹੜੇ ਇਲਜ਼ਾਮ ਲਾਏ ਨੇ, ਪਹਿਲੀ ਗੱਲ ਕੇਸ ਕੱਟੇ, ਇਹ ਕੋਈ ਸਬੂਤ ਕਰਾ ਦਵੇ। ਦੂਜੀ ਗੱਲ ਮੇਰੇ ਕਰੈਕਟਰ ਤੇ ਦੋਸ਼ ਲਾਂਦਾ ਹੈ। ਤੁਸੀਂ ਬਾਹਰ ਦੀ ਗੱਲ ਛੱਡੋ, ਇੰਡੀਆ ਵਿੱਚ ਕਿਤੇ ਮਰਜ਼ੀ ਇਕੱਠੇ ਹੋ ਕੇ ਮੈਨੂੰ ਬੁਲਾ ਲਓ, ਮੇਰੇ ਸਰੀਰ ਨੂੰ ਚੈੱਕ ਕੀਤਾ ਜਾ ਸਕਦਾ ਹੈ। ਮੈਂ ਆਪਣੇ ਆਪ ਨੂੰ ਸਤਿਗੁਰ ਦੀ ਕਿਰਪਾ ਨਾਲ ਬਚਾ ਕੇ ਰੱਖਿਆ, ਹਮੇਸ਼ਾ ਹਮੇਸ਼ਾ ਮਹਾਰਾਜ ਦੀ ਮਿਹਰ ਰਹੀ ਹੈ। ਤੇ ਇਸ ਕਰਕੇ ਤੀਜੀ ਗੱਲ ਜਾਇਦਾਦ ਵਾਲੀ ਕਰਦਾ ਹੈ, ਜਿੰਨਾ ਚਿਰ ਜਿਉਂਦਾ ਇੱਕ ਖੁੱਡ ਜ਼ਮੀਨ ਦੀ ਕਿਤੇ ਮੇਰੇ ਨਾਮ ਬੋਲਦੀ ਵਿਖਾ ਦਿਓ, ਮੈਨੂੰ ਸਟੇਜ ਤੋਂ ਫੜ ਕੇ ਥੱਲੇ ਲਾਹ ਦਿਓ, ਕੋਈ ਅਧਿਕਾਰ ਨਹੀਂ ਕੀਰਤਨ ਕਰਨ ਦਾ। ਮੈਂ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਤੇ ਇਸੇ ਕਰਕੇ ਆਪ ਜੀ ਦੇ ਵਿੱਚ ਅੱਜ ਇਹ ਗੱਲ ਸਪਸ਼ਟ ਕਰਨੀ ਬੜੀ ਜ਼ਰੂਰੀ ਸੀ। ਇੱਕ ਸੰਸਥਾ ਨੂੰ ਬਰਬਾਦ ਕਰ ਦਿਆਂਗੇ। ਇੱਥੇ ਆਉਣ ਵਾਲੀ ਸੰਗਤ ਮੈਨੂੰ ਤਾਂ ਜਵਾਬ ਦੇਣਾ ਪਿਆ, ਇੱਥੇ ਬੜੀਆਂ ਸਾਡੀਆਂ ਭੈਣਾਂ ਆਉਂਦੀਆਂ ਨੇ, ਬੜੀਆਂ ਮਾਵਾਂ ਆਉਂਦੀਆਂ ਨੇ, ਬੜੀ ਸੰਗਤ ਆਉਣ ਵਾਲੀ ਹੈ ਤੇ ਇਹਨਾਂ ਨੂੰ ਜਿਉਣ ਨਹੀਂ ਦੇਣਾ ਲੋਕਾਂ ਨੇ। ਵੇਖੋ ਵੱਡੀਆਂ ਵੱਡੀਆਂ ਗੱਲਾਂ ਕਰਦੇ, ਉੱਥੇ ਜਾਂਦੇ ਉੱਥੇ ਤੇ ਆਹ ਹੁੰਦਾ ਹੈ, ਇੱਥੇ ਇੰਨੇ ਚਿਰ ਤੋਂ ਆਉਂਦੇ, ਕੀ ਹੁੰਦਾ ਵੇਖਿਆ ਤੁਸੀਂ ਇਹੋ ਜਿਹਾ ਪਿਆਰੇ? ਹਮੇਸ਼ਾ ਤੁਹਾਨੂੰ ਪਤਾ ਹੈ ਇਸ ਗੱਲ ਦਾ। ਕੋਈ ਬੰਦਾ ਦੱਸੇ ਕਿਸੇ ਨੂੰ ਆਖਿਆ ਧਾਗਾ ਪਾ ਗਲ 'ਚ, ਕਿਸੇ ਦੇ ਤਵੀਤ ਗਲ 'ਚ ਪਵਾਇਆ, ਕਦੇ ਕਿਸੇ ਤੋਂ ਪੈਸੇ ਮੰਗੇ ਨੇ ਵੀ ਮਾਇਆ ਦਿਓ ਜੀ, ਉਹ ਬੰਦਾ ਪਤਾ ਕੀ ਕਹਿੰਦਾ, ਗੱਲ ਹੋਰ ਬੜੀ ਕਹਿੰਦਾ। ਉਹ ਕਹਿੰਦਾ ਜਿਹੜੇ ਵਿਆਹ ਕਰਦੇ ਨੇ ਨਾ, ਵਿਆਹ ਕਰਨ ਵਾਲਿਆਂ ਤੋਂ 31,000 ਰੁਪਏ ਦੀ 21,000 ਦੀ ਪਰਚੀ ਕੱਟਦੇ ਨੇ ਜਿਹਦਾ ਵਿਆਹ ਕਰਦੇ ਨੇ। ਹੁਣ ਇੱਥੇ ਹਜ਼ਾਰਾਂ ਦੇ ਵਿਆਹ ਕੀਤੇ ਨੇ, ਦੱਸੋ ਕਿਹਦੇ ਤੋਂ ਪਰਚੀ ਕੱਟੀ ਹੈ? ਉਹਨੇ ਹਰ ਗੱਲ ਨੂੰ ਕੰਡਮ ਕੀਤਾ ਹੈ। ਜੇ ਲਾਈਵ ਸੁਣਦੇ ਹੋ, ਇਹ ਗੱਲ ਕੋਈ ਬੰਦਾ ਸਿੱਧ ਕਰ ਦਿਓ, ਸੰਗਤ ਦਾ ਬੰਦਾ ਇਨਕੁਆਰੀ ਕਰ ਲੈ, ਆਪਣੇ ਤੌਰ ਤੇ ਇਨਕੁਆਰੀਆਂ ਕਰ ਲਓ, ਪੁਲਿਸ ਇਨਕੁਆਰੀ ਕਰ ਲੈ, ਸੀਬੀਆਈ ਜਾਂਚ ਕਰਵਾ ਲਵੇ, ਤੇ ਇਹ ਗੱਲ ਸਿੱਧ ਕਰੇ, ਇਹ ਸਿੱਧ ਕਰੇ, ਮੈਂ ਪ੍ਰਚਾਰ ਕਰਨਾ ਬੰਦ ਕਰ ਦਿਆਂਗਾ ਉਦੋਂ ਹੀ। ਵੇਖੋ ਜੇ ਬਾਬਾਵਾਦ ਹੀ ਸ਼ੁਰੂ ਕਰਨਾ ਹੁੰਦਾ ਨਾ ਇੱਥੇ ਮੈਂ, ਤੇ ਤੁਹਾਨੂੰ ਪਤਾ ਹੈ ਅੱਜ ਤੋਂ 12 ਸਾਲ ਪਹਿਲਾਂ ਵੀ ਇੱਥੇ ਕਈ ਕਈ ਕਿੱਲੇ ਲੰਮੀਆਂ ਲਾਈਨਾਂ ਲੱਗਦੀਆਂ ਰਹੀਆਂ ਨੇ ਮਿਲਣ ਵਾਲਿਆਂ ਦੀਆਂ, ਹੁਣ ਵੀ ਲੱਗਦੀਆਂ। ਮੈਂ ਇੱਥੇ ਆਪਣੀ ਕੁਰਸੀ ਡਾਹ ਕੇ ਬੈਠਾ ਰਹਿੰਦਾ, ਬੜੀ ਦੁਨੀਆ ਆਉਂਦੀ ਸੀ, ਬੜੇ ਇਦਾਂ ਕਰਦੇ ਨੇ, ਆਪਣੇ ਡੇਰਿਆਂ 'ਚ ਬੈਠੇ ਨੇ, ਕੋਈ ਉਹਨਾਂ ਨੂੰ ਪ੍ਰਚਾਰ ਨਾਲ ਮਤਲਬ ਨਹੀਂ। ਲੋਕ ਆਉਂਦੇ ਨੇ, ਬਥੇਰੇ ਚੜਾਵੇ ਵੀ ਚਾੜਦੇ ਨੇ, ਮੱਥੇ ਵੀ ਟੇਕਦੇ ਨੇ, ਕੋਈ ਰੌਲਾ ਰੱਪਾ ਵੀ ਨਹੀਂ ਕਰਦਾ, ਕਹਿੰਦਾ ਵੀ ਕੋਈ ਕੁਛ ਨਹੀਂ। ਤੇ ਮੈਂ ਬੜਾ ਸੋਹਣਾ ਇੱਥੇ ਜੋ ਇਦੂੰ ਵੀ ਵੱਡਾ ਬਣਾ ਲੈਣਾ ਸੀ, ਪਰ ਅਸੀਂ ਕੋਈ ਬਾਬਾਵਾਦ ਨਹੀਂ, ਬਾਣਾ ਜ਼ਰੂਰ ਸਾਧੂਆਂ ਵਾਲਾ ਪਾਇਆ ਹੈ, ਪਰ ਡਟ ਕੇ ਸਿੱਖੀ ਦਾ ਪ੍ਰਚਾਰ ਕੀਤਾ ਹੈ, ਅੰਮ੍ਰਿਤ ਸੰਚਾਰ ਕੀਤਾ ਹੈ। ਬਹੁਤ ਸੰਗਤ ਨੇ ਪਿਆਰ ਕੀਤਾ ਗੁਰਮੁਖੋ, ਜਿੱਥੇ ਮਰਜ਼ੀ ਜਾ ਕੇ ਕਚਹਿਰੀ 'ਚ ਚੈੱਕ ਕਰ ਲਓ, ਆ ਜਿੰਨਾ ਕੁਝ ਹੈ ਇਹ ਸਾਰਾ ਗੁਰੂ ਗ੍ਰੰਥ ਸਾਹਿਬ ਦੇ ਨਾਂ ਕਰਾਇਆ ਹੋਇਆ, ਕੁਛ ਮੈਂ ਆਪਣੇ ਨਾਂ ਨਹੀਂ ਰੱਖਿਆ।
ਤੇ ਸਪਸ਼ਟ ਇਹ ਗੱਲ ਕਹੀ ਹੈ ਵੀ ਮੇਰੇ ਜਿਉਂਦਿਆਂ ਮੇਰੇ ਦੱਸ ਦਿਓ ਕਿਤੇ ਵੀ ਆਹ ਤੁਸੀਂ ਇੱਥੇ ਕੋਈ ਜਾਇਦਾਦ ਜਾਂ ਕਿਤੇ ਵੀ ਕੋਈ ਦੁਨੀਆ ਵਿੱਚ ਕੱਢ ਦੇ। ਹਮੇਸ਼ਾ ਮੈਂ ਇਸ ਗੱਲ ਦਾ ਖਿਆਲ ਰੱਖਿਆ। ਮੈਨੂੰ ਪਤਾ ਹੈ ਇਦਾਂ ਦੇ ਲੋਕ ਬੜੇ ਪੈਦਾ ਹੁੰਦੇ ਨੇ। ਟਰਸਟ ਬਣਾਇਆ ਹੈ, ਉਹਦੇ ਵਿੱਚ ਕੋਈ ਪਰਿਵਾਰ ਦਾ ਮੈਂਬਰ ਨਹੀਂ ਲਿਆ। ਇਹ ਵੀ ਆਖਿਆ ਵੀ ਮੇਰੇ ਤੋਂ ਬਾਅਦ, ਮੇਰੇ ਮਰਨ ਤੋਂ ਬਾਅਦ ਵੀ ਇੱਥੇ ਸਾਡੇ ਪਰਿਵਾਰ ਦਾ ਮੈਂਬਰ ਕੋਈ ਕਾਬਜ ਨਹੀਂ ਹੋ ਸਕਦਾ, ਕੋਈ ਟਰਸਟੀ ਨਹੀਂ ਬਣ ਸਕਦਾ। ਇਹ ਸਾਰਾ ਕੁਝ ਸੰਗਤ ਦਾ ਹੈ ਤੇ ਸੰਗਤ ਦਾ ਰਹੇਗਾ। ਤੇ ਹੁਣ ਸੁਣੋ, ਮੈਂ ਅੱਜ ਇਹ ਗੱਲ ਸੋਚਣਾ ਵੀ ਜੇ ਅੱਜ 25-30 ਕਰੋੜ ਰੁਪਈਆ ਆਪਣੇ ਨਾਂ ਕਰਾ ਲੈਂਦਾ, ਜਾਇਦਾਦਾਂ ਆਪਣੇ ਨਾਂ ਬਣਾਈਆਂ ਹੁੰਦੀਆਂ, ਇਹੋ ਜਿਹਾ ਕੁਝ ਬਥੇਰਾ ਪੁੱਠਾ ਸਿੱਧਾ ਚੱਲਦਾ ਰਹਿੰਦਾ ਹੈ, ਫੇਰ ਇਹਨਾਂ ਨੇ ਕਹਿਣਾ ਸੀ ਠੀਕ ਹੈ। ਜਿਹੜੀਆਂ ਗੱਲਾਂ ਤੋਂ ਡਰਦਿਆਂ ਮੈਂ ਨਿੱਕੀ ਨਿੱਕੀ ਗੱਲ ਦਾ ਧਿਆਨ ਰੱਖਿਆ, ਉਹ ਲੋਕਾਂ ਨੇ ਉਹੀ ਦੋਸ਼ ਫੇਰ ਲਾਤਾ ਚੁੱਕ ਕੇ, ਉਹੀ ਗੱਲਾਂ ਫੇਰ ਕਹਿਤੀਆਂ। ਤੇ ਮੈਂ ਹੈਰਾਨ ਉਹਨਾਂ ਲੋਕਾਂ ਤੋਂ ਆ ਵੀ ਉਹ ਬੰਦਾ ਤੇ 15 ਮਿੰਟ ਬੋਲ ਕੇ ਚੁੱਪ ਕਰ ਜਾਂਦਾ ਹੈ, ਤੇ ਚੈਨਲਾਂ ਤੇ ਬੈਠੇ, ਰੇਡੀਓ ਤੇ ਬੈਠੇ ਬੰਦੇ 2-2 ਘੰਟੇ ਫਿਰ ਉਸ ਗੱਲ ਤੇ ਬੋਲਦੇ ਰਹਿੰਦੇ। ਠੀਕ ਨੇ, ਉਹ ਬੰਦੇ ਨੇ ਅਖੇ ਜੀ ਉਹ ਉੱਥੋਂ ਨਸ਼ਾ ਲੈ ਕੇ ਆਉਂਦੇ ਨੇ ਜੀ, ਉਹ ਵੇਚਦੇ ਨੇ। ਵੇਖੋ ਜਰਾ ਕਿੱਦਾਂ ਦੀ ਗੱਲ। ਉਹਨੂੰ ਦੱਸੋ ਵੀ ਕੌਣ ਕਿਹੜਾ ਸਬੂਤ ਦੇਵੇਗਾ, ਕਿੱਥੋਂ ਨਸ਼ੇ ਮਿਲਦੇ ਨੇ, ਕਿੱਥੋਂ ਲਿਆਂਦਾ, ਕਾਹਦਾ ਸਬੂਤ ਦੇਵੇਗਾ? ਮੈਨੂੰ ਚੈਨਲ ਵਾਲਾ ਪੁੱਛਦਾ ਹੈ, ਕਹਿੰਦਾ ਬਾਬਾ ਜੀ ਇਹ ਤੇ ਬੋਲੀ ਤੁਰਿਆ ਜਾਂਦਾ ਵੀ ਅਸੀਂ 2 ਕਰੋੜ ਦੀਆਂ ਗੱਲਾਂ ਕਰਦਾ, ਇਦਾਂ ਕਰਦਾ ਹੈ। ਮੈਂ ਕਿਹਾ ਗੱਲਾਂ ਕਰਨ ਦੀ ਕਿਹੜੀ ਗੱਲ ਹੈ, ਗੱਲਾਂ ਕਰਨ ਨੂੰ ਤੇ ਮੈਂ ਕਹਿ ਦੇਣਾ, ਸਟੋਰੀ ਬਣਾਉਣ ਦੀ ਕੀ ਗੱਲ ਹੈ, ਜਿੱਡੀ ਵੱਡੀ ਮਰਜ਼ੀ ਸਟੋਰੀ ਬਣਾ ਲਓ। ਇਹ ਜੀ ਮੇਰੇ ਗਲ ਪੈ ਗਿਆ ਸੀ, ਇਹਨੇ ਜੀ ਮੇਰਾ ਚੋਲਾ ਪਾੜਤਾ ਸੀ ਜੀ, ਤਾਂ ਸੇਵਾਦਾਰਾਂ ਨੇ ਕੁੱਟਤਾ ਸੀ। ਮੈਂ ਕਿਹਾ ਸਟੋਰੀਆਂ ਜਿੰਨੀਆਂ ਮਰਜ਼ੀ ਬਣਾ ਲਓ, ਇਹ ਤੇ ਬੜੀ ਛੋਟੀ ਗੱਲ ਹੈ, ਕਹਿਣਾ ਮੂੰਹ ਹਿਲਾ ਦੇਣਾ, ਜੀਭ ਹੀ ਹਿਲਾ ਦੇਣੀ ਹੈ ਬਸ। ਪਰ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਹੈ, ਲੱਖਾਂ ਸੰਗਤਾਂ ਨੂੰ ਅਸੀਂ ਅੰਮ੍ਰਿਤ ਅੱਜ ਤੱਕ ਛਕਾਇਆ, ਸਤਿਗੁਰ ਨੇ ਕਿਰਪਾ ਕੀਤੀ ਹੈ। ਸੁਪਨੇ ਵਿੱਚ ਵੀ ਨਹੀਂ ਸੋਚ ਸਕਦੇ ਕਿਸੇ ਸਿੰਘ ਦੇ ਕੇਸ ਕਤਲ ਕਰਾਈਏ। ਤੇ ਜੇ ਉਹ ਕਹਿੰਦਾ ਹੈ ਤੇ ਉਸ ਗੱਲ ਦਾ ਸਬੂਤ ਦੇਵੇ, ਮੈਂ ਸਦਾ ਤੁਹਾਡੇ ਵਿੱਚ ਇਸ ਗੱਲ ਦਾ ਜਵਾਬਦੇਹ ਹਾਂ, ਸਦਾ ਸਦਾ। ਮੇਰੇ ਕਰੈਕਟਰ ਤੇ ਉਹ ਦੋਸ਼ ਲਾਉਂਦਾ ਹੈ, ਸਿੰਘਾਂ ਤੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪਰਮੇਸ਼ਰ ਦੁਆਰਾ ਆਉਣ ਵਾਲਿਓ, ਤੁਹਾਨੂੰ ਪਤਾ ਹੈ ਕਿ ਸਾਡੇ ਸਥਾਨ ਤੇ ਬਹੁਤ ਸਾਰੇ ਸਿੰਘ ਰਹੇ ਨੇ, ਜਿਹਦਾ ਮੈਨੂੰ ਮਾੜਾ ਜਿਹਾ ਵੀ ਪਤਾ ਲੱਗ ਜਾਏ ਵੀ ਆਹ ਇਹਨੇ ਗਲਤੀ ਕੀਤੀ, ਉਹਦੀ ਉਸੇ ਵੇਲੇ ਛੁੱਟੀ ਕੀਤੀ। ਕਈ ਆਗਿਆ ਲੈ ਕੇ ਵੀ ਮੇਰੇ ਤੋਂ ਗਏ ਨੇ, ਬਾਬਾ ਜੀ ਸਾਨੂੰ ਆਗਿਆ ਦੇ ਦਿਓ, ਅਸੀਂ ਇੰਨੇ ਸਾਲ ਤੁਹਾਡੇ ਨਾਲ ਰਹੇ ਆ, ਹੁਣ ਚਲੋ ਸਾਨੂੰ। ਬਹੁਤ ਸਾਰੇ ਸਾਡੇ ਘੱਟ ਤੋਂ ਘੱਟ ਤਿੰਨ ਸਿੰਘ ਆਸਟ੍ਰੇਲੀਆ 'ਚ ਰਹਿੰਦੇ ਨੇ, ਇੱਥੇ ਰਹਿ ਕੇ ਗਏ।
ਦੋ ਸਿੰਘ ਇੰਗਲੈਂਡ 'ਚ ਰਹਿੰਦੇ ਨੇ, ਡਾਲੀ ਕਰਦੇ ਸੀ। ਚਾਰ ਸਿੰਘ ਅਮਰੀਕਾ 'ਚ ਰਹਿੰਦੇ ਨੇ। ਬੜੇ ਆਏ ਨੇ, ਬੜੇ ਚਲੇ ਗਏ ਨੇ। ਨਾਲ ਮੈਂ ਆਹ ਵੀ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਸਿੰਘ ਰਹਿੰਦੇ ਨੇ ਤੇ ਚਲੇ ਜਾਂਦੇ ਨੇ। ਬਾਹਰ ਜਾ ਕੇ ਜੇ ਕੋਈ ਬੰਦਾ ਅਸਥਾਨ ਤੇ ਰਹਿੰਦਾ ਹੈ ਤੇ ਕੁਝ ਹੱਦ ਤੱਕ ਸਾਡੀ ਜ਼ਿੰਮੇਵਾਰੀ ਬਣਦੀ ਹੈ। 100% ਗਰੰਟੀ ਤੇ ਮੈਂ ਇੱਥੇ ਬੈਠਾ ਵੀ ਮੈਂ 100% ਗਰੰਟੀ ਲੈਂਦਾ ਜੀ। ਤੁਸੀਂ ਆਪਣੇ ਬੱਚਿਆਂ ਦੀਆਂ ਗਰੰਟੀਆਂ ਨਹੀਂ ਲੈ ਸਕਦੇ। ਕੋਈ ਬੰਦਾ ਆਪਣੇ ਬੱਚੇ ਦੀ ਗਰੰਟੀ ਲਿਖ ਕੇ ਨਹੀਂ ਦੇ ਸਕਦਾ। ਪਰ ਫਿਰ ਵੀ ਸਾਡੇ ਇੱਥੇ ਬਹੁਤ ਸਾਰੇ ਸਿੰਘ ਬਾਣੀ ਪੜ੍ਹਨ ਵਾਲੇ ਨੇ। ਉਹਨੇ ਬੰਦੇ ਨੇ ਕਮਾਲ ਕੀਤੀ, ਸਾਰੇ ਹੀ ਕਹਿੰਦੇ ਅਯਾਸ਼ੀ ਨੇ ਨਹੀਂ, ਅਯਾਸ਼ ਇਦਾਂ ਦੇ ਸ਼ਬਦ ਬੋਲਦਾ ਹੈ। ਸਾਡੇ ਸਥਾਨ ਤੇ ਸਿੰਘਾਂ ਨੂੰ ਕਿਹਾ ਹੋਇਆ ਹੈ ਵੀ ਜਿਹਦਾ ਮਨ ਕਰਦਾ ਹੈ ਅੱਜ ਰਾਤ ਨੂੰ ਮੈਨੂੰ ਕਹੋ ਕਿ ਬਾਬਾ ਜੀ ਮੇਰਾ ਵਿਆਹ ਕਰ ਦਿਓ, ਮੈਂ ਕੱਲ੍ਹ ਨੂੰ ਕਿਸੇ ਪਰਿਵਾਰ ਨੂੰ ਬੇਨਤੀ ਕਰਕੇ ਕੱਲ੍ਹ ਨੂੰ ਹੀ ਅਗਲੇ ਦਿਨ ਹੀ ਮੈਂ ਤੇਰੀ ਸ਼ਾਦੀ ਕਰ ਦਿਆਂਗਾ, ਪਰ ਵੇਖੀਂ ਕਿਤੇ ਮੇਰੀ ਪੱਗ ਨੂੰ ਦਾਗ ਨਾ ਲਵਾਈਂ। ਮੈਂ ਹਮੇਸ਼ਾ ਆਪਣੇ ਸਿੰਘਾਂ ਨੂੰ ਕਹਿੰਦਾ ਆ, ਜਿੰਨੇ ਸਾਡੇ ਸਿੰਘ ਨੇ, ਮੇਰੇ ਨਾਲ ਢੋਲਕ ਵਜਾਉਂਦਾ ਸਿੰਘ, ਆ ਚਿਮਟਾ ਵਜਾ ਰਿਹਾ ਸਿੰਘ, ਆ ਜਿੰਨੇ ਸਿੰਘ ਨੇ ਸਾਰੇ ਗ੍ਰਹਿਸਤੀ ਨੇ, ਪਿੱਛੇ ਬੈਠਦੇ ਨੇ ਮੇਰੇ, ਮੇਰਾ ਡਰਾਈਵਰ ਹੈ, ਕੈਸੀਓ ਵਜਾਉਂਦਾ ਸਿੰਘ, ਇਹ ਸਭ ਵਿਆਹੇ ਹੋਏ ਨੇ, ਬੱਚਿਆਂ ਵਾਲੇ ਨੇ, ਕੱਲੇ ਕੱਲੇ ਦਾ ਵਿਆਹ ਕੀਤਾ ਹੈ। ਮੈਨੂੰ ਕਈ ਮਹਾਂਪੁਰਸ਼ ਆ ਕੇ ਮਹਾਂਪੁਰਸ਼ ਮੈਨੂੰ ਕਹਿਣਗੇ, ਬਾਬਾ ਜੀ ਤੁਸੀਂ ਸਿੰਘਾਂ ਨੂੰ ਬੜਾ ਵਿਗਾੜ ਦਿੱਤਾ ਹੈ। ਮੈਂ ਕਿਹਾ ਕਿਉਂ? ਕਹਿੰਦੇ ਤੁਸੀਂ ਨਵੀਂ ਪਿਰਤ ਪਾਤੀ, ਇਹਨਾਂ ਦੇ ਵਿਆਹ ਕਰ ਦਿੰਦੇ ਹੋ, ਸਾਡੇ ਵਾਲੇ ਵੀ ਕਹਿੰਦੇ ਨੇ ਹੁਣ ਸਾਡਾ ਵੀ ਕਰੋ। ਸੁਣੋ ਜਰਾ, ਮੈਨੂੰ ਕਈ ਆ ਕੇ ਕਹਿੰਦੇ ਨੇ ਸਾਡੀ ਰਾੜਾ ਸਾਹਿਬ ਸੰਪਰਦਾ ਵਿੱਚ ਵਿਹੰਗਮ ਰਹਿੰਦੇ ਨੇ ਲੋਕ, ਬਹੁਤੇ ਵਿਆਹ ਨਹੀਂ ਕਰਾਉਂਦੇ ਇਸੇ ਕਰਕੇ। ਪਰ ਮੈਂ ਇਹਨਾਂ ਨੂੰ ਇਹੀ ਗੱਲ ਕਹੀ ਹੈ ਵੀ ਜਿਹੜੇ ਬੰਦੇ ਨੇ ਭੁੱਲ ਕਰਨੀ ਹੈ, ਜਿਹਦਾ ਮਨ ਡੋਲਦਾ ਹੈ, ਉਹ ਮੈਨੂੰ ਇੱਕ ਦਿਨ ਪਹਿਲਾਂ ਹੀ ਦੱਸ ਦਿਓ, ਅਸੀਂ ਜ਼ਰੂਰ ਤੁਹਾਡੀ ਸ਼ਾਦੀ ਕਰ ਦਿਆਂਗੇ, ਪਰ ਦਾਗ ਨਾ ਲੱਗਣ ਦਿਓ ਕੋਈ। ਤੇ ਜਿਹੜੇ ਬੰਦੇ ਨੇ ਕੋਈ ਗਲਤੀ ਕੀਤੀ ਹੈ, ਮਾੜੀ ਜਿਹੀ ਵੀ ਮੈਨੂੰ ਪਤਾ ਲੱਗਦਾ ਹੈ, ਉਸੇ ਵੇਲੇ ਮੈਂ ਐਕਸ਼ਨ ਲਿਆ। ਅੱਜ ਤੱਕ ਸਾਰੀ ਸੰਗਤ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੀ। ਤੇ ਹੁਣ ਇੱਕ ਸਵਾਲ ਹੋਰ ਉਠਾਇਆ ਉਹਨਾਂ ਨੇ, ਮੈਂ ਸਪਸ਼ਟੀਕਰਨ ਦਿੱਤਾ ਨਾ ਜਦੋਂ, ਵੇਖੋ ਸਿਆਣਾ ਬੰਦਾ ਤੇ ਉਹ ਤੇ ਚੁੱਪ ਕਰ ਗਏ ਉੱਥੇ, ਪਰ ਕੁਝ ਬੰਦਿਆਂ ਨੇ ਨਾ ਗੱਲ ਕੀ ਕੀਤੀ, ਉਹ ਕਹਿੰਦੇ ਜੀ ਸਾਡੇ ਗੁਰੂ ਤੇ ਵਿਆਹ ਕਰਾਉਂਦੇ ਰਹੇ ਨੇ, ਇਹ ਕਿੱਧਰ ਦੀ ਗੱਲ ਹੋਈ ਵੀ ਸ਼ਾਦੀ ਨਾ ਕਰਾਓ। ਉੱਥੇ ਸਵਾਲ ਹੋਇਆ, ਮੈਂ ਉਹਨਾਂ ਨੂੰ ਅੱਗੋਂ ਜਵਾਬ ਦਿੱਤਾ, ਮੈਂ ਕਿਹਾ ਭਰਾਵੋ ਅਸੀਂ ਸਤਿਗੁਰਾਂ ਵਰਗੇ ਗ੍ਰਹਿਸਤੀ ਨਹੀਂ ਬਣ ਸਕਦੇ, ਗੁਰੂਆਂ ਵਰਗੀ ਰੀਸ ਨਹੀਂ ਕਰ ਸਕਦੇ ਅਸੀਂ। ਭਾਈ ਗੁਰਦਾਸ ਜੀ ਕਹਿੰਦੇ ਨੇ ਗਿਆਨਨ ਮੈਂ ਗਿਆਨ ਅਰ ਧਿਆਨਨ ਮੈਂ ਧਿਆਨ ਗੁਰ ਸ਼ਕਲ ਧਰਮ ਮਹਿ ਗ੍ਰਹਿਸਤ ਪ੍ਰਧਾਨ। ਭਾਈ ਗੁਰਦਾਸ ਜੀ ਕਹਿੰਦੇ ਨੇ ਗ੍ਰਹਿਸਤ ਪ੍ਰਧਾਨ ਹੈ, ਪਰ ਉਹ ਆਪ ਗ੍ਰਹਿਸਤੀ ਨਹੀਂ ਬਣੇ, ਗ੍ਰਹਿਸਤੀ ਨਹੀਂ ਬਣੇ। ਗ੍ਰਹਿਸਤ ਪ੍ਰਧਾਨ ਜ਼ਰੂਰ ਹੈ, ਪਰ ਆਪਣੀ ਮਰਜ਼ੀ ਨਾਲ ਜਿਹੜਾ ਰਹਿਣਾ ਚਾਹਵੇ ਉਹ ਵਿਹੰਗਮ ਰਹਿ ਸਕਦਾ ਹੈ। ਆਪਣੀ ਮਰਜ਼ੀ ਨਾਲ ਕੋਈ ਵਿਹੰਗਮ ਰਹਿਣਾ ਚਾਹਵੇ, ਜਿਹੜਾ ਆਪਣੇ ਮਨ ਤੇ ਕੰਟਰੋਲ ਰੱਖ ਸਕਦਾ ਹੈ, ਜਿਹੜਾ ਆਪਣਾ ਜਤ ਸਤ ਕਾਇਮ ਰੱਖ ਸਕਦਾ ਹੈ, ਰਹਿ ਸਕਦਾ ਹੈ। ਤੇ ਦੂਜੀ ਗੱਲ ਸੁਣੋ, ਮੈਂ ਉਹ ਭਾਈ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਗੱਲ ਸੁਣੋ, ਹੁਣ ਤੇ ਮੈਂ ਚਾਅ ਨਾਲ ਸਾਰਾ ਕੁਝ ਗੁਰੂ ਗ੍ਰੰਥ ਸਾਹਿਬ ਦੇ ਨਾਂ ਕਰਾਤਾ। ਅੱਛਾ ਜੇ ਮੈਂ ਵਿਆਹ ਕਰਾ ਲੈਂਦਾ ਤੇ ਮੇਰੇ ਮਨ ਵਿੱਚ ਵੀ ਆਉਣਾ ਸੀ ਵੀ ਮੇਰੇ ਬੱਚਿਆਂ ਦਾ ਕੁਝ ਬਣਨਾ ਚਾਹੀਦਾ, ਮੈਂ ਕਰਾਉਣ ਲੱਗਾ ਸੀ ਸਾਰਾ ਕੁਝ।
ਘਰ ਦੀ ਗੱਦੀ ਘਰ 'ਚ ਰਹਿਣੀ ਚਾਹੀਦੀ। ਅੱਜ ਕੱਲ੍ਹ ਆਮ ਹੀ ਇਹ ਗੱਲ ਪ੍ਰਚਲਿਤ ਹੈ, ਜੇ ਪਿਓ ਸੰਤ ਹੈ ਤੇ ਪੁੱਤਰ ਸੰਤ ਹੈ, ਪੁੱਤਰ ਸੰਤ ਹੈ ਤੇ ਪੋਤਰਾ ਸੰਤ ਹੈ। ਵੇਖੇ ਨੇ ਇਹ ਕੁਝ ਕਰਦੇ ਨੇ। ਮੈਂ ਕਿਹਾ ਫੇਰ ਤੁਸਾਂ ਸਵਾਲ ਪਤਾ ਕੀ ਕਰਨਾ ਸੀ? ਤੁਸਾਂ ਕਹਿਣਾ ਸੀ ਆਪਣੇ ਬੱਚਿਆਂ ਦੇ ਮਗਰ ਪੈ ਗਏ ਜੀ, ਪਰਿਵਾਰ ਦੀਆਂ ਜਾਇਦਾਦਾਂ ਬਣਾਤੀਆਂ। ਮੈਂ ਕਿਹਾ ਮੇਰੀ ਫਿਰ ਜ਼ਰੂਰਤ ਨਹੀਂ ਸੀ ਪੈਣੀ, ਹੁਣ ਮੈਂ ਕੱਲਾ ਕਾਰਾ ਰਹਿਣਾ, ਅੱਜ ਮਰ ਜਾਂ ਮੈਨੂੰ ਕੋਈ ਪਰਵਾਹ ਨਹੀਂ, ਜਿੱਥੇ ਮਰਜ਼ੀ ਜਾਨ ਨਿਕਲ ਜਾ, ਹੈ ਕਿਸੇ ਦਾ ਫਿਕਰ ਮੈਨੂੰ ਵੀ ਮੇਰੇ ਬੱਚੇ ਨੇ ਪਿੱਛੇ ਰੁਲ ਜਾਣੇ ਨੇ, ਉਹਨਾਂ ਦੀਆਂ ਜਾਇਦਾਦਾਂ ਬਣਾਉਣੀਆਂ ਨੇ। ਸਾਰਾ ਕੁਝ ਗੁਰੂ ਗ੍ਰੰਥ ਸਾਹਿਬ ਦੇ ਨਾਂ ਕਰਾਉਣ ਲੱਗਿਆ ਮੇਰਾ ਕੋਈ ਹੱਥ ਨਹੀਂ ਕੰਬਿਆ। ਮੈਂ ਉਦਣ ਦਾ ਖੁਸ਼ ਹੋ ਗਿਆ ਵੀ ਸਾਰਾ ਕੁਝ ਸਤਿਗੁਰੂ ਤੁਹਾਡੇ ਚਰਨਾਂ 'ਚ ਮੱਥਾ ਟੇਕ ਦਿੱਤਾ। ਤੇ ਜ਼ਿੰਦਗੀ ਤੇ ਪਹਿਲਾਂ ਹੀ ਮੱਥਾ ਟੇਕੀ ਹੈ। ਫਿਰ ਮੈਨੂੰ ਅਗਲਾ ਇੱਕ ਸਵਾਲ ਉਹ ਹੋਰ ਕਰਦੇ ਨੇ, ਕਹਿੰਦੇ ਮੈਨੂੰ ਇਹ ਦੱਸੋ ਵੀ ਮਨ ਕੰਟਰੋਲ ਕਿਵੇਂ ਰਹਿੰਦਾ ਫਿਰ? ਸਵਾਲ ਵੇਖੋ ਕਿੱਦਾਂ ਦੇ ਕਰਦੇ ਨੇ ਲੋਕ, ਸਵਾਲ ਚੋਂ ਸਵਾਲ, ਇਹ ਕਿਵੇਂ ਹੋ ਹੀ ਨਹੀਂ ਸਕਦਾ ਕਹਿੰਦੇ। ਮੈਂ ਕਿਹਾ ਓਏ ਪ੍ਰੇਮ ਦੀ ਅਗਨ ਹੈ ਨਾ ਜਿਹੜੀ, ਇਹਦੇ 'ਚ ਸਾਰਾ ਕੁਝ ਸੜ ਕੇ ਸੁਆਹ ਹੋ ਜਾਂਦਾ ਜੇ ਪ੍ਰੇਮ ਕਰਦੇ ਹੋ ਤੁਸੀਂ। ਮੈਨੂੰ ਮਹਾਂਪੁਰਖਾਂ ਨੇ ਚੋਲਾ ਪਵਾਇਆ, ਮੇਰੇ ਗਲ 'ਚ ਚੋਲਾ ਪਾ ਕੇ ਆਖਣ ਲੱਗੇ ਲਾਹੀਂ ਨਾ ਸਾਰੀ ਜ਼ਿੰਦਗੀ, ਚੋਲਾ ਨਾ ਲਾਹੀਂ, ਵਿਆਹ ਵੀ ਨਾ ਕਰਾਈਂ। ਮੈਂ ਕਿਹਾ ਮਹਾਰਾਜ ਸੱਤ ਬਚਨ। ਮੈਂ ਆਖਿਆ ਸੱਤ ਬਚਨ। ਚੋਲਾ ਪਵਾਇਆ, ਉਹਨਾਂ ਨਾਲ ਮੈਂ ਇੰਨਾ ਪ੍ਰੇਮ ਕਰਨਾ, ਮੈਨੂੰ ਪਤਾ ਹੈ ਕਿ ਅੱਜ ਜੇ ਕੋਈ ਗਲਤੀ ਕਰਾਂਗਾ ਦਾਗ ਮੈਨੂੰ ਨਹੀਂ ਉਹਨਾਂ ਨੂੰ ਵੀ ਲੱਗੇਗਾ। ਉਹਨਾਂ ਨੂੰ ਮੈਂ ਬਹੁਤ ਪ੍ਰੇਮ ਕਰਨਾ, ਸ਼ਾਇਦ ਆਪਣੀ ਜਾਨ ਤੋਂ ਵੱਧ ਕਰਨਾ। ਸਭ ਕੁਝ ਮਿਲਿਆ ਹੈ ਪਰ ਉਹਨਾਂ ਦਾ ਮੈਨੂੰ ਬਹੁਤ ਘਾਟਾ ਹੈ। 13 ਸਾਲ ਉਹਨਾਂ ਨੂੰ ਹੋ ਜਾਣੇ ਨੇ ਸੱਚਖੰਡ ਗਿਆ, ਪਰ ਮੈਂ ਸੋਚਦਾ ਵੀ ਜਿਹੜਾ ਮੈਂ ਉਹਨਾਂ ਨਾਲ ਵਾਅਦਾ ਕੀਤਾ ਮੈਂ ਨਿਭਾ ਦਿਆਂ। ਲਾਜ ਨਾ ਲੱਗੇ ਸਾਡੇ ਮਹਾਂਪੁਰਖਾਂ ਨੂੰ, ਲਾਜ ਨਾ ਲੱਗੇ, ਸਾਰੀ ਜ਼ਿੰਦਗੀ ਇਦਾਂ ਹੀ ਮੈਂ ਸੇਵਾ ਕਰਾਂ। ਆ ਚੋਲਾ ਉਹਨਾਂ ਨੇ ਪਵਾਇਆ ਹੈ, ਚੋਲੇ 'ਚ ਦਾਗ ਨਾ ਲੱਗੇ, ਪਰ ਮੈਂ ਕਮਾਲ ਮੰਨ ਗਿਆ। ਉਹ ਤੇਰੀ ਆਪਣੀ ਕੋਈ ਪ੍ਰੋਬਲਮ ਹੋ ਸਕਦੀ ਹੈ। ਮੈਂ ਇਹ ਅਰਜ਼ ਕਰਨਾ, ਅਸੀਂ ਕੋਈ ਆਪਣੀ ਸੋਭਾ ਨਹੀਂ ਕਰ ਰਹੇ, ਰੱਬ ਨਹੀਂ ਆ ਮੈਂ, ਇੱਕ ਇਨਸਾਨ ਆ। ਜੇ ਤੁਸੀਂ ਕਹੋ ਵੀ ਮੈਂ ਇਦਾਂ ਦਾ, ਮੈਂ ਤੁਹਾਨੂੰ ਬਹੁਤ ਸਾਰੇ ਸੰਤ ਮਹਾਂਪੁਰਸ਼ ਵਿਖਾ ਸਕਣਾ ਜਿਹੜੇ ਵਿਹੰਗਮ ਨੇ, ਜਿਹੜੇ ਜਤੀ ਸਤੀ ਨੇ। ਮੈਂ ਤੁਹਾਨੂੰ ਬਹੁਤ ਸਾਰੇ ਮਹਾਂਪੁਰਖਾਂ ਦੇ ਸਿੰਘ ਵਿਖਾ ਸਕਣਾ ਸਥਾਨਾਂ ਤੇ ਰਹਿੰਦੇ। ਮੈਂ ਆਪਣੇ ਸਿੰਘਾਂ ਵਾਸਤੇ ਵੀ, ਸਾਡੇ ਸਥਾਨ ਤੇ ਕੁਝ ਸਿੰਘ ਇਦਾਂ ਦੇ ਨੇ ਜਿਨ੍ਹਾਂ ਲਈ ਮੈਂ ਇੱਥੋਂ ਤੱਕ ਵੀ ਕਹਿ ਸਕਣਾ ਵੀ ਮੇਰੀ ਗਰਦਨ ਲਾਹ ਦਿਓ ਜੇ ਬੰਦਾ ਜ਼ਿੰਦਗੀ 'ਚ ਗਲਤੀ ਕਰ ਜਾਏ। ਸਾਡੇ ਸਿੰਘਾਂ ਲਈ ਮੈਂ ਕਹਿ ਸਕਣਾ।
ਸਤਿ ਸ੍ਰੀ ਅਕਾਲ।
ਸਾਡੇ ਸਥਾਨ ਦੇ ਉੱਤੇ ਵੀ ਸਿੰਘ ਇਦਾਂ ਦੇ ਨੇ। ਇਹ ਨਹੀਂ ਕਿ ਮੈਂ ਆਪਣੀ ਗੱਲ ਕਰਨਾ, ਬਹੁਤ ਸਾਰੇ ਮਹਾਂਪੁਰਖ ਇਦਾਂ ਦੇ ਨੇ, ਬਹੁਤ ਸਾਰੇ ਮਹਾਂਪੁਰਖਾਂ ਦੇ ਸਿੰਘ ਨੇ ਇਦਾਂ ਦੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਵਿਹੰਗਮ ਰਹਿ ਕੇ ਲੰਘਾਈ ਹੈ। ਮਹਾਂਪੁਰਸ਼ਾਂ ਨਾਲ ਵਾਅਦਾ ਕੀਤਾ ਹੈ ਤੇ ਪਿਆਰ ਵਿੱਚ ਰਹੇ ਨੇ, ਬਚਨ ਕੀਤਾ ਹੈ। ਪ੍ਰੇਮ ਹੈ ਜਿਹੜਾ। ਕਾਮ ਦੀ ਅੱਗ ਦੀ ਗੱਲ ਕਰਦੇ ਹੋ, ਸਜ ਵਿਆਹੀ ਬੀਬੀ ਆਉਂਦੀ, ਉਹਦਾ ਘਰ ਵਾਲਾ ਮਹੀਨੇ ਵਿੱਚ ਮਰ ਜਾਂਦਾ ਹੈ, ਪਰ ਉਹ ਕਹਿੰਦੀ ਹੈ ਕਿ ਸਾਰੀ ਜ਼ਿੰਦਗੀ ਮੈਂ ਕੱਟ ਲੈਣੀ ਹੈ। ਕੱਟਦੀਆਂ ਨੇ ਭੈਣਾਂ ਬੜੀਆਂ। ਕਿਉਂ? ਪ੍ਰੇਮ ਕਰਦੀਆਂ ਨੇ ਆਪਣੇ ਘਰ ਵਾਲੇ ਨਾਲ, ਨਹੀਂ ਦੂਜੇ ਵੱਲ ਵੇਖ ਸਕਦੀਆਂ। ਬੜੇ ਬੰਦੇ ਇਦਾਂ ਦੇ ਨੇ, ਸਾਰੀ ਜ਼ਿੰਦਗੀ ਲੰਘਾ ਲੈਂਦੇ ਨੇ। ਘਰ ਵਾਲੀ ਸੱਜ ਵਿਆਹੀ ਸੀ, ਮਹੀਨੇ ਬਾਅਦ ਹੀ ਡੈਥ ਹੋ ਗਈ ਹੈ, ਤੇ ਉਹ ਅੱਜ ਤੱਕ ਕਹਿੰਦੇ ਨੇ ਕੋਈ ਗੱਲ ਨਹੀਂ। ਉਹ ਗਲਤੀਆਂ ਕਰਦੇ ਨੇ? ਨਹੀਂ, ਸਭ ਕੁਝ ਉਹਨਾਂ ਦਾ ਕੰਟਰੋਲ ਹੋ ਜਾਂਦਾ ਹੈ। ਵੱਡੀ ਗੱਲ ਹੈ ਪ੍ਰੇਮ। ਪ੍ਰੇਮ ਜੇ ਅੰਦਰ ਹਿਰਦੇ 'ਚ ਮਹਾਂਪੁਰਖਾਂ ਨਾਲ ਤੁਸੀਂ ਕਰਦੇ ਹੋ, ਤੁਹਾਡੀ ਸ਼ਰਧਾ ਹੈ, ਤੇ ਕਿਰਪਾ ਵੀ ਸਤਿਗੁਰੂ ਕਰਦੇ ਨੇ। ਤੇ ਤੁਹਾਨੂੰ ਪਤਾ ਹੈ ਦਾਤਰੀ ਦੇ ਦੋਵੇਂ ਪਾਸੇ ਦੰਦੇ ਨੇ, ਪੁੱਠੇ ਚੱਲ ਪੈਂਦੇ ਨੇ। ਮੈਂ ਆ ਸ਼ਬਦ ਆਖਿਆ ਇੰਟਰਵਿਊ 'ਚ, ਮੈਂ ਕਿਹਾ ਮੈਂ ਆਪਣੀ ਮਾਂ ਨੂੰ ਕੱਲੀ ਨੂੰ ਨਹੀਂ ਮਿਲਿਆ। ਇੱਕ ਬੰਦਾ ਅੱਗੋਂ ਸਵਾਲ ਕਰਦਾ ਹੈ, ਉਹ ਕਹਿੰਦਾ ਵੇਖੋ ਇਹ ਦੁਨੀਆ ਦੇ ਲੋਕੋ, ਸਵਾਲ ਵੇਖੋ, ਮੈਂ ਤੇ ਇਹ ਕਿਹਾ ਵੀ ਅੱਜ ਤੱਕ ਮੈਨੂੰ ਸਬੂਤ ਕਰਾਓ ਵੀ ਮੈਂ ਕਦੇ ਕਿਸੇ ਨੂੰ ਕੱਲੀ ਬੀਬੀ ਨੂੰ ਨਹੀਂ ਮਿਲਿਆ, ਮੈਂ ਆਪਣੀ ਮਾਂ ਨੂੰ ਵੀ ਨਹੀਂ ਮਿਲਿਆ ਅੱਜ ਤੱਕ। ਤੇ ਉਹ ਕਹਿੰਦਾ ਵੇਖੋ ਇਹਨਾਂ ਨੂੰ ਆਪਣੇ ਆਪ ਤੇ ਇੰਨਾ ਵੀ ਭਰੋਸਾ ਨਹੀਂ ਵੀ ਕੱਲੀ ਮਾਂ ਨੂੰ ਮਿਲ ਪੈਣਗੇ, ਕੀ ਹੋ ਜਾਏਗਾ? ਕੱਲੀ ਮਾਂ ਮਿਲੇਗੀ ਤੇ ਕੀ ਹੋ ਜਾਏਗਾ ਤੁਹਾਨੂੰ? ਸ਼ਬਦ ਉਹਦੇ ਵੇਖੋ ਕਿੱਦਾਂ ਦੇ ਨੇ। ਉਹ ਪੁੱਠਾ ਲੈ ਗਏ ਉਸ ਗੱਲ ਨੂੰ ਵੀ ਇੰਨਾ ਵੀ ਆਪਣੇ ਆਪ ਤੇ ਭਰੋਸਾ ਨਹੀਂ ਵੀ ਜੇ ਕੱਲੀ ਮਾਂ ਆਏਗੀ ਫਿਰ ਕੀ ਹੋ ਜਾਏਗਾ। ਮਾਂ ਨੂੰ ਮਿਲੋ, ਕਿਉਂ ਨਹੀਂ ਮਿਲਦੇ? ਉਹ ਸਗੋਂ ਪੁੱਠਾ ਹਰ ਗੱਲ ਨੂੰ ਲੈਂਦੇ ਨੇ। ਅਸੀਂ ਸਪਸ਼ਟ ਸਿੱਧਾ ਜਵਾਬ ਦਿੰਦੇ ਆ, ਉਹ ਹਰ ਗੱਲ ਨੂੰ ਪੁੱਠਾ ਲਾਉਂਦੇ ਨੇ। ਤੇ ਮੈਂ ਆਪ ਸਰਬ ਸੰਗਤਾਂ ਦੇ ਚਰਨਾਂ ਵਿੱਚ ਇਹ ਬੇਨਤੀ ਕਰਨੀ ਹੈ, ਵੇਖੋ ਵੱਡੀਆਂ ਵੱਡੀਆਂ ਗੱਲਾਂ ਉਸ ਬੰਦੇ ਨੇ ਕੀਤੀਆਂ ਨੇ, ਤੇ ਕਰ ਉਹ ਕੱਲਾ ਨਹੀਂ ਰਿਹਾ, ਉਹਦੇ ਪਿੱਛੇ ਬੜੇ ਨੇ। ਮੈਨੂੰ ਮਾਫ ਕਰ ਦਿਓ ਇਹ ਗੱਲ ਕਹਿ ਰਿਹਾ, ਕਈ ਸੰਤ ਵੀ ਸ਼ਾਬਾਸ਼ ਦੇ ਰਹੇ ਨੇ ਵੀ ਚੰਗਾ ਕਰਦੇ ਆ, ਹੁਣ ਆਇਆ ਕੰਮ, ਹੁਣ ਆਈ ਇਹ ਗੱਲ ਬਣੇਗੀ। ਹੁਣ ਕਲਗੀ ਮੈਂ ਲਾਈ ਨਹੀਂ ਸੀ, ਧੱਕੇ ਨਾਲ ਮੇਰੇ ਸਿਰ ਤੇ ਲਾਤੀ ਲੋਕਾਂ ਨੇ, ਕਹਿੰਦੇ ਕਲਗੀ ਲਾਈ, ਮੈਂ ਨਹੀਂ ਲਾਈ। ਬੜਾ ਰੌਲਾ ਪਾਇਆ, ਕਹਿੰਦੇ ਕਲਗੀਆਂ ਲਾਉਂਦੇ ਨੇ। ਤੁਹਾਨੂੰ ਸਦਾ ਸੇਵਾਦਾਰ ਕਹਿੰਦੇ ਨੇ ਮੱਥਾ ਨਾ ਟੇਕੋ, ਪਰ ਰੌਲਾ ਪਾਉਂਦੇ ਨੇ, ਮੱਥਾ ਟਿਕਾਉਂਦੇ ਨੇ। ਤੇ ਆਹ ਗੱਲ ਇਹਨਾਂ ਨੂੰ ਪਤਾ ਸੀ ਵੀ ਸਾਰਿਆਂ ਨਾਲੋਂ ਵੱਡੀ ਗੱਲ ਹੈ ਕਰੈਕਟਰ ਦੀ। ਤੇ ਬਾਬੇ ਕਈ, ਮੈਂ ਉਹਨਾਂ ਬੇਨਤੀ ਉਹਨਾਂ ਬਾਬਿਆਂ ਨੂੰ ਵੀ ਕਰਨੀ ਚਾਹੁੰਦਾ, ਮੈਂ ਉਹਨਾਂ ਆਗੂਆਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ। ਅੱਜ ਵੇਖੋ ਮੈਂ ਇੱਥੇ ਬੈਠਾ, ਜੇ ਮੈਂ ਆਖਾਂ ਨਾ ਕਿ ਫਲਾਣਾ ਸੰਤ ਮਰ ਜਾਏਗਾ ਤੇ ਮੇਰੀ ਹੋਰ ਚੜ੍ਹਦੀ ਕਲਾ ਹੋ ਜਾਏਗੀ, ਮੇਰੀ ਤੇ ਜਿੰਨੀ ਹੈ ਓਨੀ ਹੀ ਰਹਿਣੀ ਹੈ, ਕਿਸੇ ਦੀ ਪਰਾਲਬਧ ਕੋਈ ਨਹੀਂ ਖੋਹ ਸਕਦਾ। ਧੀ ਨੂੰ ਪੁੱਛਦੀ ਹੈ, ਮਾਂ ਨੂੰ ਪੁੱਛਦੀ ਹੈ ਧੀ, ਕਹਿੰਦੀ ਬੇਬੇ ਜੇ ਆਪਣੇ ਪਿੰਡ ਦਾ ਨੰਬਰਦਾਰ ਮਰ ਗਿਆ ਫੇਰ? ਉਹ ਧੀ ਆਖਣ ਲੱਗੀ ਫਿਰ ਬੇਟਾ, ਕਹਿੰਦੀ ਨੰਬਰਦਾਰ ਕੌਣ ਬਣੇਗਾ? ਕਹਿੰਦੀ ਫਿਰ ਫਲਾਣੇ ਨੂੰ ਨੰਬਰਦਾਰੀ ਮਿਲ ਜਾਏਗੀ। ਕਹਿੰਦੀ ਜੇ ਉਹ ਵੀ ਮਰ ਗਿਆ? ਕਹਿੰਦੀ ਬੇਟਾ ਫਿਰ ਦੂਜੇ ਨੂੰ ਨੰਬਰਦਾਰੀ ਮਿਲ ਜਾਏਗੀ। ਨਹੀਂ ਬੇਬੇ ਜੇ ਫਿਰ ਉਹ ਵੀ ਮਰ ਗਿਆ? ਕਹਿੰਦੇ ਫਿਰ ਉਹਨੂੰ ਮਿਲ ਜਾਏਗੀ। ਕਹਿੰਦੇ ਜੇ ਉਹ ਵੀ ਮਰ ਗਿਆ? ਕਹਿੰਦੇ ਕੁੜੀਏ ਪਿੰਡ ਦੇ ਸਾਰੇ ਨੰਬਰਦਾਰ ਮਰ ਜਾਣ ਪਰ ਤੈਨੂੰ ਨੰਬਰਦਾਰੀ ਨਹੀਂ ਮਿਲਣ ਲੱਗੀ, ਤੈਨੂੰ ਨੰਬਰਦਾਰੀ ਨਹੀਂ ਮਿਲਣ ਲੱਗੀ ਭਾਵੇਂ ਸਾਰੇ ਨੰਬਰਦਾਰ ਮਰ ਜਾਣ।